ਇੱਕ ਗੱਡੀ ਅਤੇ ਬਾਈਕ ਦੇ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ। ਡਿਲੀਵਰੀ ਬੁਆਏ ਬਾਈਕ ਤੇ ਸਵਾਰ ਹੋ ਕੇ ਜਾ ਰਿਹਾ ਸੀ ਤੇ ਸਾਹਮਣੇ ਆ ਰਹੀ ਇੱਕ ਗੱਡੀ ਨੇ ਉਸ ਨੂੰ ਜ਼ੋਰਦਾਰ ਟੱਕਰ ਮਾਰੀ, ਜਿਸ ਤੋਂ ਬਾਅਦ ਬਾਈਕ ਸਵਾਰ ਬਾਈਕ ਤੋਂ ਉਛਲ ਕੇ ਸੜਕ ਤੇ ਕਈ ਫੁੱਟ ਪਰਾਂ ਜਾ ਕੇ ਡਿੱਗਿਆ। ਘਟਨਾ ਦੀਆਂ CCTV ਤਸਵੀਰਾਂ ਵੀ ਸਾਹਮਣੇ ਆਈਆਂ ਹਨ, ਜੋ ਕਿ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲੀਆਂ ਹਨ। ਹਾਲਾਂਕਿ ਟੱਕਰ ਤੋਂ ਬਾਅਦ ਸਕੋਰਪੀਓ ਸਵਾਰ ਨੇ ਗੱਡੀ ਨੂੰ ਨਹੀਂ ਰੋਕਿਆ ਅਤੇ ਬਾਈਕ ਦੇ ਉੱਪਰੋਂ ਹੀ ਗੱਡੀ ਨੂੰ ਲੰਘਾ ਕੇ ਲੈ ਗਿਆ, ਜੋ ਕਿ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ। ਇਸ ਹਾਦਸੇ ਦੇ ਦੌਰਾਨ ਡਿਲੀਵਰੀ ਬੁਆਏ ਦੇ ਸੱਟਾਂ ਵੀ ਲੱਗੀਆਂ ਹਨ ਅਤੇ ਉਹ ਜ਼ਖਮੀ ਦੱਸਿਆ ਜਾ ਰਿਹਾ, ਪਰ ਉੱਥੇ ਹੀ ਮੌਕੇ ਤੇ ਹੀ ਇਹ ਜੋ ਤਸਵੀਰਾਂ ਨੇ ਉਹ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਗੱਡੀ ਦੇ ਵੱਲੋਂ ਬਾਈਕ ਨੂੰ ਟੱਕਰ ਮਾਰੀ ਗਈ ਅਤੇ ਉਸ ਤੋਂ ਬਾਅਦ ਬਾਈਕ ਦੇ ਉੱਪਰੋਂ ਹੀ ਗੱਡੀ ਨੂੰ ਚਲਾ ਰਿਹਾ ਸ਼ਖਸ ਗੱਡੀ ਨੂੰ ਲੈ ਕੇ ਉੱਥੋਂ ਫਰਾਰ ਹੋ ਗਿਆ। ਤਾਂ ਦੱਸ ਦਈਏ ਕਿ ਖਬਰ phagwara ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਗੱਡੀ ਅਤੇ ਬਾਈਕ ਦੇ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ। ਡਿਲੀਵਰੀ ਬੁਆਏ ਬਾਈਕ ਤੇ ਸਵਾਰ ਹੋ ਕੇ ਜਾ ਰਿਹਾ ਸੀ ਤਾਂ ਸਾਹਮਣੇੋਂ ਆ ਰਹੀ ਸਕਾਰਪੀਓ ਗੱਡੀ ਨੇ ਉਸ ਦੀ ਬਾਈਕ ਨੂੰ ਟੱਕਰ ਮਾਰੀ, ਜਿਸ ਤੋਂ ਬਾਅਦ ਡਿਲੀਵਰੀ ਬੁਆਏ ਸੜਕ ਤੇ ਕਈ ਫੁੱਟ ਪਰਾਂ ਜਾ ਕੇ ਡਿੱਗਿਆ ਅਤੇ ਉਸ ਦੇ ਸੱਟਾਂ ਵੀ ਲੱਗੀਆਂ ਹਨ। ਹਾਲਾਂਕਿ ਇਸ ਹਾਦਸੇ ਦੇ ਦੌਰਾਨ ਸਕਾਰਪੀਓ ਸਵਾਰ ਨੇ ਟੱਕਰ ਤੋਂ ਬਾਅਦ ਵੀ ਗੱਡੀ ਨੂੰ ਨਹੀਂ ਰੋਕਿਆ ਅਤੇ ਬਾਈਕ ਦੇ ਉੱਪਰੋਂ ਹੀ ਆਪਣੀ ਗੱਡੀ ਨੂੰ ਲੈ ਕੇ ਉੱਥੋਂ ਨਿਕਲ ਗਿਆ, ਜਿਸ ਦੀ ਕਿ CCTV ਤਸਵੀਰ ਵੀ ਕੈਦ ਹੋਈ ਹੈ।
ਐਕਚੁਅਲੀ ਕੀ ਹੈ, ਇਹਦਾ ਆਰਡਰ ਲੈ ਕੇ ਨਿਕਲ ਰਿਹਾ ਸੀਗਾ ਤੇ ਇੱਕ ਕਾਰ ਵਾਲਾ ਉਹ ਮਾਰ ਕੇ ਭੱਜ ਗਿਆ, ਰੁਕਿਆ ਤੱਕ ਨਹੀਂ ਹੈਗਾ।
ਤੇ ਪਤਾ ਲੱਗਾ ਸਰ ਕਾਰ ਵਾਲਾ ਕੌਣ ਸੀਗਾ?
ਅ, ਨਹੀਂ, ਉਹਦੀ ਕਾਰ ਦੀ ਫੋਟੋ ਆ ਤੇ ਉੱਤੇ ਨੰਬਰ ਆ, ਬਾਕੀ ਉਹ ਰੁਕਿਆ ਨਹੀਂ ਹੈਗਾ, ਇੱਕ ਮਿੰਟ ਵੀ ਚਲਾ ਗਿਆ।
ਕਿਹੜੀ ਹੈ, ਕਿਹੜੀ ਸੀ ਕਾਰ ਉਹਦੇ ਕੋਲ?
ਸਕੋਰਪੀਓ ਸੀ ਬਲੈਕ ਕਲਰ ਦੀ।
ਕੋਈ CCTV ਵਗੈਰਾ ਆਈ ਕੋਈ ਲਾਗੇ ਛਾਗੇ ਕੋਈ?
CCTV ਹਲੇ ਅਸੀਂ ਚੈੱਕ ਕਰਾਉਣ ਚੱਲੇ ਆ, ਬਸ ਜਾ ਰਹੇ ਆ ਉਧਰ ਹੀ ਨਿਕਲ ਕੇ ਬਸ ਲੈ ਕੇ। ਹਲੇ ਐਕਸਰੇ ਵਗੈਰਾ ਕਰਵਾਇਆ ਆ, ਰਿਪੋਰਟਾਂ ਚੈੱਕ ਕਰਾਈ।
ਤੇ ਡਾਕਟਰ ਨਾਲ ਤੁਹਾਡੀ ਗੱਲਬਾਤ ਹੋਈ, ਕੀ ਕਹਿੰਦੇ ਡਾਕਟਰ ਹੁਣ, ਕਿੱਦਾਂ ਹਾਲ?
ਡਾਕਟਰ ਕਹਿ ਰਿਹਾ ਹਲੇ ਫਿਲਹਾਲ ਠੀਕ ਆ, ਬਟ ਬੈੱਡ ਰੈਸਟ ਕਰਨੀ ਪੈਣੀ ਇਹਨੂੰ ਥੋੜ੍ਹੇ ਦਿਨ।
ਅੱਛਾ ਜੀ, ਕੋਈ ਕੰਪਲੇਂਟ ਵਗੈਰਾ ਦਿੱਤੀ ਪੁਲਿਸ ਨੂੰ ਤੁਸੀਂ?
ਨਹੀਂ, ਬਸ ਜਾ ਰਹੇ ਆ ਇੱਥੋਂ ਫ੍ਰੀ ਹੋ ਕੇ ਫਿਰ ਜਾਵਾਂਗੇ।
ਠੀਕ ਹੈ।